ਅੱਜ ਸ਼ਹੀਦ ਉਦਮ ਸਿੰਘ ਦੇ ਜਨਮ ਦਿਹਾੜੇ ਦੇ ਮੌਕੇ ਸ਼ਹੀਦ ਉਦਮ ਸਿੰਘ ਮੈਮੋਰੀਅਲ ਟਰੱਸਟ ਵੱਲੋਂ ਸ਼ਰਧਾ ਤੇ ਸਤਿਕਾਰ ਸਹਿਤ ਮਨਾਇਆ ਗਿਆ। ਇਸ ਮੌਕੇ ਤੇ ਟਰੱਸਟ ਅਤੇ ਵੱਖ-ਵੱਖ ਸਿਆਸੀ ਪਾਰਟੀਆਂ ਤੇ ਜਥੇਬੰਦੀਆਂ ਦੇ ਆਗੂਆਂ ਵੱਲੋਂ ਸ਼ਹੀਦ ਉਦਮ ਸਿੰਘ ਦੇ ਬੋਤਕ ਤੇ ਫੁੱਲ ਅਰਪਿਤ ਕੀਤੇ ਗਏ ਅਤੇ ਉਨ੍ਹਾਂ ਨੂੰ ਯਾਦ ਕੀਤਾ ਗਿਆ। ਇਸ ਮੌਕੇ ਤੇ ਸ਼ਹੀਦ ਉਦਮ ਸਿੰਘ ਟਰੱਸਟ ਦੇ ਚੇਅਰਮੈਨ ਪ੍ਰੋਫੈਸਰ ਚਰਨ ਸਿੰਘ ਦੀ ਦੇਖਰੇਖ ਹੇਠ ਮਨਾਇਆ ਗਿਆ। ਇਸ ਮੌਕੇ ਟਰਸਟ ਦੇ ਸਖਤਰ ਐਡਵੋਕੇਟ ਰਜਿੰਦਰ ਸਿੰਘ ਰਾਣਾ ਨੇ ਕਿਹਾ ਕਿ ਮੁਲਕ ਦੀ ਆਜ਼ਾਦੀ ਲਈ ਦਿੱਤੀ ਬੇਬਿਆਲ ਕੁਰਬਾਨੀ ਭਵਿੱਖ ਦੀਆਂ ਪੀੜ੍ਹੀਆਂ ਲਈ ਪ੍ਰੇਰਨਾ ਸਰੋਤ ਰਹੇਗੀ। ਉਹਨਾਂ ਨੇ ਵੀ ਵੱਡੀ ਗਿਣਤੀ 'ਚ ਆਪਣੇ ਸਾਥੀਆਂ ਸਮੇਤ ਪਹੁੰਚ ਕੇ ਸ਼ਹੀਦ ਦੇ ਬੁੱਤ ਤੇ ਫੁੱਲ ਮਾਲਾਵਾਂ ਪਹਿਨਾ ਕੇ ਸ਼ਰਧਾਂਜਲੀ ਭੇਟ ਕੀਤੀ ਅਤੇ ਕਿਹਾ ਕਿ ਸ਼ਹੀਦ ਦੀ ਕੁਰਬਾਨੀ ਸਦਕਾ ਆਜ਼ਾਦੀ ਦਾ ਸੰਗਰਾਮ ਸਿਖਰਾਂ ਤੇ ਪਹੁੰਚ ਸਕਿਆ ਹੈ। ਸ਼ਹੀਦ ਦੇ ਜੀਵਨ ਸੰਗਰਾਸ਼ ਬਾਰੇ ਜਾਣਨਾ ਪਾਇਆ ਅਤੇ ਸ਼ਹੀਦ ਦੇ ਬੁੱਤ ਤੇ ਫੁੱਲਾਂ ਦੇ ਹਾਰ ਪਾਉਂਦਿਆਂ ਸ਼ਹੀਦ ਉਦਮ ਸਿੰਘ ਅਮਰ ਰਹੇ। ਇਨਕਲਾਬ ਜ਼ਿੰਦਾਬਾਦ ਦੇ ਨਾਰੇ ਵੀ बुलंद ਕੀਤੇ ਆਓ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ ਅੱਜ ਸ਼ਹੀਦឧਦਮ ਸਿੰਘ ਜੀ ਕੌਮੀ ਸ਼ਹੀਦ 19 ਸੰਗਰਾਮ ਜਿਹੜਾ ਆਜ਼ਾਦੀ ਦਾ ਸੀ ਉਹਨਾਂ ਦਾ 125ਵਾਂ ਜਨਮ ਦਿਹਾੜਾ ਸ਼ਹੀਦឧਦਮ ਸੇ ਮੈਮੋਰੀਅਲ ਟਰਸਟ ਮਾਨੀਂ ਪ੍ਰਧਾਨ ਪ੍ਰੈਸ ਚੰਦ ਸਿੰਘ ਜੀ ਪ੍ਰਸ ਖਲਾਬ ਸੁਲਤਾਨਪੁਰ ਲੋਧੀ ਸਵਰ ਸੁਲਤਾਨਪੁਰ ਲੋਧੀ ਔਰ ਬਾਹਰੋਂ ਸੇ ਸੁਲਤਾਨਪੁਰ ਲੋਧੀ ਨੇ ਸਾਰਿਆਂ ਨੇ ਮਿਲ ਕੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਬਣਾਇਆ ਗਿਆ ਔਰ ਮਕਸਦ ਚੀਜ਼ਾਂ ਦਾ ਜਿਹੜਾ ਸੁਪਨਾ ਸੀ ਉਹਨੂੰ ਸਰਕਾਰ ਕਰਨ ਲਈ ਹਿੰਦੁਸਤਾਨ ਦੀ ਆਜ਼ਾਦੀ ਜਿਹੜੀ ਸੀ ਉਹਨਾਂ ਨੇ ਸਾਨੂੰ ਲੈ ਕੇ ਦਿੱਤੀ ਔਰ ਹਿੰਦੁਸਤਾਨ ਦੇ ਲੋਕਾਂ ਦੀ ਆਵਾਮ ਦੀ ਜਿਹੜੀ ਆ ਹਾਲਾਤ ਉਹਨਾਂ ਦੇ ਜਿਹੜੇ ਸੁਪਨੇ ਸੀ ਉਹ ਪੂਰੇ ਨਹੀਂ ਹੋਏ ਔਰ ਲੁੱਟ ਖੋਟ ਜਿਹੜੀ ਆ ਅੱਜ ਵੀ ਮੌਜੂਦ ਆ ਹਿੰਦੁਸਤਾਨ ਦੇ ਲੋਕ ਅੱਜ ਵੀ ਭੁੱਖਮਰੀ ਦਾ ਸ਼ਿਕਾਰ ਆ ਸਾਡੇ ਜਿਹੜੇ ਆ ਬੱਚੇ ਆ ਪੋਸ਼ਣ ਦਾ ਸ਼ਿਕਾਰ ਆ ਕਿਸਾਨ ਆ ਜਿਹੜੀ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਲੁੱਟ ਹੋ ਰਹੀ ਆ ਔਰ ਦੁਰਦਸ਼ਾ ਹੋ ਰਹੀ ਆ ਔਰ ਕਿਸਾਨ ਸੰਘਰਸ਼ ਕਰਨ ਲਈ ਮਜਬੂਰ ਆ ਔਰ ਕੁਦਕਸ਼ੀਆਂ ਵੀ ਕਰ ਰਿਹਾ ਰੋਜ਼ ਔਰ ਕਿਸਾਨਾਂ ਸਿਰ ਜਿਹੜਾ ਕਰਜ਼ਾ ਆ ਉਹ ਬਹੁਤ ਵੱਡਾ ਆ ਇਹ ਸਾਰੇ ਸੁਪਨਿਆਂ ਨੂੰ ਪੂਰਾ ਕਰਨ ਲਈ ਜਿਹੜਾ ਇਹ ਯਾਦ ਕੀਤਾ ਜਾਂਦਾ ਸ਼ਹੀਦਾਂ ਨੂੰ ਔਰ ਇਹ ਤੋਂ ਪ੍ਰੇਰਣਾ ਲੈ ਕੇ ਜਿਹੜੀ ਆ ਸਾਰਿਆਂ ਨੂੰ ਸਾਨੂੰ ਇੱਕ ਮੁੱਠ ਹੋ ਕੇ ਜਿਹੜਾ ਦੇਸ਼ ਦੀ ਆਜ਼ਾਦੀ ਵਾਸਤੇ ਜਿਹੜਾ ਖਤਰਾ ਪੈਦਾ ਹੋ ਗਿਆ ਜਿਹੜਾ ਸਾਡੇ ਹਿੰਦੁਸਤਾਨ ਦੇ ਵਿੱਚ ਧਰਮਾਂ ਦੇ ਨਾਂ ਤੇ ਫੁੱਟ ਪਾਈ ਜਾ ਰਹੀ ਆ ਇਹ ਸਾਰੀਆਂ ਗੱਲਾਂ ਜਿਹੜੀਆਂ ਦੂਰ ਕਰਨ ਲਈ ਔਰ ਸ਼ਹੀਦਾਂ ਦਾ ਜਿਹੜਾ ਦਰਸ਼ ਸੀ ਉਹਨੂੰ ਯਾਦ ਕਰਨ ਲਈ ਤਾਂ ਕਿ ਸਾਡੇ ਦੇਸ਼ ਵਾਸੀ ਇੱਕ ਮੁੱਠ ਰਹਿਣ ਔਰ ਸ਼ਾਂਤੀਸ਼ੀਲਤਾ ਨਾਲ ਰਹਿਣ ਔਰ ਦੇਸ਼ ਦੇ ਜੜੀਆਂ ਵਾਂ ਜੜੀਆਂ ਮੰਗਾਂ ਸਾਡੇ ਕਿਸਾਨਾਂ ਮਜ਼ਦੂਰਾਂ ਦੀਆਂ ਪੂਰੀਆਂ ਹੋਣ ਇਸ ਤੋਂ ਪ੍ਰੇਰਨਾ ਲੈ ਕੇ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰ ਸਕੀਏ ਇਸ ਕਰਕੇ ਜਿਹੜਾ ਦਿਨ ਆ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਮਨਾਇਆ ਜਾਂਦਾ ਔਰ ਇਲਾਕਾ ਨਿਵਾਸੀਆਂ ਦਾ ਜਿਹੜਾ ਸਹਿਯੋਗ ਆ ਟਰਸਟ ਦੇ ਜਿਹੜਾ ਜਿਹੜਾ ਪਹਿਲਕਮੀਆਂ ਦੇ ਆਉਂਦੇ ਆ ਉਹਨਾਂ ਸਾਰਿਆਂ ਦਾ ਹੀ ਅਸੀਂ ਧੰਨਵਾਦ ਕਰਦੇ ਅੱਜ ਛੇ ਦੁੱਧ ਸਿੰਘ ਮੈਮੋਰੀਅਲ ਟਰਸਟ ਦੇ ਸਰਪ੍ਰਸਤ ਪ੍ਰੋਫੈਸਰ ਚਰਨ ਸੇਂਗ ਪ੍ਰੋਫੈਸਰ ਬਲਜੀਤ ਕੌਰ ਢੀਨ ਦੀ ਸਮੁੱਚੀ ਅਗਵਾਈ ਹੇਠ ਬਾਹਰ ਐਸੋਸੀਏਸ਼ਨ ਸੁਲਤਾਨਪੁਰ ਲੋਧੀ ਸਾਇਦ ਸਭਾ ਸੁਲਤਾਨਪੁਰ ਲੋਧੀ ਸ੍ਰੀ ਗੁਰੂ ਨਾਨਕ ਦੇਵ ਪ੍ਰੈਸ ਕਲੱਬ ਅਤੇ ਹੋਰ ਸਮੂਹ ਸਮਾਜਿਕ ਧਾਰਮਿਕ ਜਥੇਬੰਦੀਆਂ ਦੇ ਭਰਪੂਰ ਸਹਿਯੋਗ ਨਾਲ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਜੀ ਦੁੱਧ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਬੜੀ ਸ਼ਰਧਾ ਭਾਵਨਾ ਨਾਲ ਇਸ ਮੌਕੇ ਵੱਡੀ ਗੰਦੀ ਦੇ ਇਲਾਕਾ ਨਿਵਾਸੀ ਸੁਜੋਗੀ ਸੱਜਣਾਂ ਕਤਰ ਹੋਏ ਉਹਨਾਂ ਆਪਣੇ ਸਰਦਾ ਦੇ ਪੁੱਲ ਪੇਟ ਕੀਤੇ ਉਦਮ ਸਿੰਘ ਨੂੰ ਸਾਨੂੰ ਸ਼ਹੀਦਾਂ ਦੇ ਪਾਏ ਪੁਰਨਿਆਂ ਤੇ ਚੱਲਣਾ ਚਾਹੀਦਾ ਹੈ ਧੰਨਵਾਦ